ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਲਵਈ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ। ਆਹ ਦੇਖ ਸਕਦੇ ਬੋਰਡ ਵੀਰ ਜੀ ਉਹਨਾਂ ਨੇ ਚੰਗੇ ਵੱਡੇ ਵੱਡੇ ਬਣਾ ਕੇ ਲਾਏ ਸਾਰੀਆਂ ਕੰਧਾਂ ਤੇ। ਤੇ ਬਾਕੀ ਇੱਥੇ ਆਓ, ਆਪਣੀ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਜਦੋਂ ਵੀ ਵੀਰ ਜੀ ਨਾਲ ਆਈਦਾ ਵਾ, ਚਲੋ ਚੰਗੇ ਦੁੱਧ ਵਾਲੀਆਂ ਗਾਵਾਂ ਹੁੰਦੀਆਂ ਤੇ ਹੁੰਦੀਆਂ ਵੀ ਕਾਫੀ ਗਿਣਤੀ 'ਚ ਆ। ਜਿਹੜੀ ਵੀ ਕਿਸੇ ਨੂੰ ਪਸੰਦ ਆਉਂਦੀ ਆ, ਆਪਣੀ ਪਸੰਦ ਕਰਕੇ ਖੜੋ, ਚਵਾਈ ਕਰਕੇ ਤੇ ਪਾਸ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਜੀ, ਵਧੀਆ ਜੀ।
ਕਿਵੇਂ ਰਹੀ ਮੰਡੀ ਫਿਰ?
ਮੰਡੀ ਚੜ੍ਹਦੀ ਕਲਾ ਜੀ, ਵਧੀਆ ਰਹੀ ਹੈ ਮੰਡੀ।
ਅੱਛਾ, ਕਿੰਨਾ ਮਾਲ ਖੜਿਆ ਸੀ?
ਹਾਂਜੀ। ਮਾਲ ਸਰਦਾਰ ਜੀ ਅਸੀਂ 20 ਤੋਂ ਪਲੱਸ ਹੀ ਗਾਈਆਂ ਸੀ, 20 ਦੇ ਲਾਗੇ ਬੰਨੇ ਸੀ।
ਅੱਛਾ
ਤੇ ਚਲੋ ਇਹ ਵੀ ਮਾਲ ਸਾਡਾ ਸਾਰਾ ਵਿਕ ਗਿਆ। ਉਦਾਂ ਇਹ ਆ ਵੀ ਐਤਕੀ ਮੰਡੀ ਜਿਸ ਤਰ੍ਹਾਂ ਮਤਲਬ ਪਹਿਲਾਂ ਡੰਗਰ ਵਿਕਦੇ ਉਸ ਤਰ੍ਹਾਂ ਨਹੀਂ ਵਿਕੇ, ਆਈ ਚਲਾਈ ਜੀ ਕੀਤੀ ਆ।
ਅੱਛਾ ਅੱਛਾ, ਉਂਝ ਮਤਲਬ ਮਾਲ ਸਾਰਾ ਵੇਚ ਕੇ ਆਏ ਗਏ ਹਨਾ?
ਹਾਂਜੀ, ਮਾਲ ਸਾਰਾ ਵੇਚ ਕੇ ਆਏ ਅਸੀਂ ਵੀਰ ਜੀ।
ਇੱਕੋ ਗਾਂ ਕਹਿੰਦੇ ਸੀ ਆਈ ਬਸ, ਤੇ ਬਾਕੀ ਸਾਰੀਆਂ 20 ਤੋਂ ਉੱਪਰ ਗਾਵਾਂ ਖੜੀਆਂ ਸੀ ਤੇ ਸਾਰੀਆਂ।
ਹਾਂਜੀ, ਇੱਕ ਹੀ ਗਾਈ ਸਿਰਫ ਆਈ ਸਾਡੀ ਵਾਪਸ ਜੀ। ਹਾਂਜੀ ਹਾਂਜੀ, ਬਾਕੀ ਸਾਰਾ ਸਾਰਾ ਹੀ ਮਾਲ ਵਿਕ ਗਿਆ ਜੀ।
ਠੀਕ ਹੈ, ਠੀਕ ਹੈ।
ਮਈਆਂ ਵਿਕ ਗਈਆਂ, ਇੱਕ ਝੋਟਾ ਹੈ ਸਾਡੇ ਕੋਲ ਵੀ ਵਿਕ ਗਿਆ ਜੀ।
ਉਹ ਅੱਛਾ, ਝੋਟਾ ਵੀ ਖੜਿਆ ਹੋਇਆ, ਮੱਝਾਂ ਵੀ ਵੇਚ ਗਈਆਂ।
ਹਾਂਜੀ ਹਾਂਜੀ ਹਾਂਜੀ
ਸੱਜਣ ਮਿੱਤਰ ਮਿਲੇ ਫਿਰ ਪੂਰੇ ਉੱਥੇ?
ਹਾਂਜੀ, ਸੱਜਣ ਮਿੱਤਰ ਪੂਰੇ ਮਿਲੇ ਆ ਜੀ।
ਅਸੀਂ ਆਏ ਹਾਂ, ਮੇਲਾ ਪੂਰਾ ਲੱਗਾ ਸੀ ਅੱਡੇ ਤੁਹਾਡੇ ਤੇ।
ਹਾਂਜੀ, ਇਹੋ ਹੀ ਆ, ਤੁਹਾਨੂੰ ਪਤਾ ਹਰਪ੍ਰੀਤ ਜੀ, ਡੰਗਰ ਤੇ ਚਲੋ ਘਰ ਵੀ ਵਿਕਦੇ ਜਾਂਦੇ ਆ, ਇੱਕ ਦੋ ਡੰਗਰ ਹੁਣ ਰੋਜ਼ ਦੇ ਹੋਣੇ ਆ, ਜੇ ਦੋ ਗਾਈਆਂ ਲਦਾਈਆਂ ਵਲਟੋਹੇ ਘੱਲੀਆਂ।
ਅੱਛਾ ਅੱਛਾ,
ਤੇ ਇਹ ਆ ਵੀ ਚਲੋ ਉੱਥੇ ਥੋੜਾ ਜਿਹਾ ਸੱਜਣ ਮਿੱਤਰ ਪੁਰਾਣੇ ਮਿਲ ਜਾਂਦੇ ਆ। ਕੁਝ ਇਹ ਆ ਵੀ ਮੇਲੇ ਦੇ ਵਿੱਚ ਹਰ ਇੱਕ ਬੰਦੇ ਨੂੰ ਆਸ ਹੁੰਦੀ ਆ ਵੀ ਉਹ ਬੰਦੇ ਨੇ ਫਲਾਣੇ ਨੇ ਆਉਣਾ। ਹਾਂਜੀ, ਆਹ ਕਰਕੇ ਫਿਰ ਤੁਹਾਨੂੰ ਪਤਾ ਚਲੋ ਅੱਡਾ ਵੀ ਪੁਰਾਣਾ ਆਪਣਾ ਉੱਥੇ ਲਾਉਣਾ ਪੈਂਦਾ।
ਹਾਂਜੀ ਹਾਂਜੀ। ਮੈਨੂੰ ਯਾਦ ਆ ਤੁਸੀਂ ਦੋ ਤਿੰਨ ਤੰਬੂ ਇਕੱਠੇ ਹੀ ਲਏ ਹੁੰਦੇ ਆ ਉੱਥੇ, ਵਿਆਹ ਵਾਂਗੂ ਟੇਬਲ ਲਾਏ ਸੀ ਤੁਸੀਂ।
ਹਾਂਜੀ ਹਾਂਜੀ ਹਾਂਜੀ, ਇਦਾਂ ਹੀ ਆ ਜੀ, ਸ਼ੌਂਕ ਨਾਲ ਹੀ ਆ। ਗਾਂਹ ਤੋਂ ਹੋਰ ਕਰ ਦੇਣਾ ਕੰਮ ਹੁਣ, ਗਾਂਹ ਤੋਂ ਤੰਬੂ ਲਾਵਾਂਗੇ ਦੂਜੇ ਨੇਪਾਲੀ।
ਠੀਕ। ਅੱਛਾ
ਨੇਪਾਲੀ ਜਿੱਦਾਂ ਸਟਾਲ ਲਾਉਂਦੇ ਉਸ ਤਰ੍ਹਾਂ ਲਾਉਣੇ ਆ ਗਾਂਹ ਤੋਂ ਹੁਣ। ਹਾਂਜੀ, ਹੋਰ ਕਰ ਦੇਣਾ ਕੰਮ ਵਧੀਆ ਵੇਖੋ।
ਅੱਛਾ, ਹੋਰ ਕੰਮ। ਚਲੋ ਇਹ ਰੌਣਕ ਮੇਲਾ ਹੀ ਆ ਕੇ ਜਿੱਤ।
ਇਹ ਸ਼ੌਂਕ ਹੀ ਆ ਜੀ, ਹੋਰ ਉੱਥੇ ਕਿਹੜਾ ਵੀ ਪੈਸੇ ਤਾਂ ਰੋਜ਼ ਇੱਥੇ ਵੀ ਕਮਾਉਣ ਹੀ ਡਏ ਆ।
ਹੁਣ ਹੁਣ ਜਦੋਂ ਆਪਾਂ ਚਲੋ ਤੁਹਾਡੇ ਕੋਲ ਆਏ ਸੀ, ਉੱਥੇ ਕਿੰਨੇ ਸੱਜਣ ਮਿੱਤਰ ਬੈਠੇ ਸੀ, ਚਲੋ ਸਾਰੇ ਲੈਣ ਵਾਲੇ ਨਹੀਂ ਸੀ, ਪ੍ਰੇਮ ਪਿਆਰ ਨਾਲ ਬੈਠੇ ਸੀ ਚਲੋ।
ਹਾਂਜੀ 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 ਹਾਂਜੀ, ਜਿਆਦੇ ਬਹੁਤੇ ਪਿਆਰ ਵਾਲੇ ਆ। ਤੁਹਾਨੂੰ ਮੈਂ ਉਧਰ ਵੀ ਬੇਨਤੀ ਕੀਤੀ ਵੀਡੀਓ 'ਚ ਵੀ ਸਾਰੇ ਜਿਹੜੇ ਪਿਆਰ ਵਾਲੇ ਹੁੰਦੇ ਆ, ਲੈਣ ਵਾਲਾ ਜਿਹੜਾ ਗਾਹਕ ਉਹਨੇ ਤਾਂ ਵੇਖੋ ਜੀ, ਜਿਹਨੇ ਘਰੋਂ ਮਨ ਬਣਾ ਕੇ ਜਾਣਾ ਵੀ ਡੰਗਰ ਲੈਣ ਚੱਲੇ, ਉਹਨੇ ਡੰਗਰ ਹੀ ਲੈ ਕੇ ਆਉਣਾ।
ਹਾਂ, ਹਾਂਜੀ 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 ਹਾਂਜੀ।
ਹਾਂ, ਤੇ ਜਿਆਦੇ ਜਿਹੜੇ ਸ਼ੌਂਕ ਵਾਲੇ ਜ਼ਿਆਦੇ ਆਉਂਦੇ ਜੀ।
ਹੁਣ ਜਿਹੜੇ ਚਲੋ ਆਪਣਾ ਸਮਾਂ ਕੱਢ ਕੇ ਆਏ ਆ, ਚਲੋ ਜਿੰਨਾ ਪਸ਼ੂ ਨਹੀਂ ਵੀ ਲੈਣਾ, ਉਹ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਆਏ, ਉੱਥੇ ਵੇਖਣ ਆਏ ਆ ਸਾਰਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਰ ਇੱਕ ਨੂੰ ਸਾਡਾ ਫਰਜ਼ ਬਣਦਾ ਜੀ ਜਲ ਪਾਣੀ ਸੇਵਾ ਕਰਨ ਦਾ।
ਤੇ ਅਗਲੇ ਦਾ ਫਿਰ ਇੱਜ਼ਤ ਮਾਨ ਕਰਨਾ ਚਾਹੀਦਾ ਵਾ ਨਾ।
ਹਾਂਜੀ ਹਾਂਜੀ, ਇਤਮਾਨ ਕਰਨ ਦਾ ਸਾਡਾ ਫਰਜ਼ ਬਣਦਾ ਜੀ।
ਠੀਕ ਹੈ।
ਹਾਂਜੀ
ਤੇ ਅੱਜ ਵੀ ਗਾਵਾਂ ਕਾਫੀ ਗਿਣਤੀ 'ਚ ਹੀ ਆ ਨਾ।
ਹਾਂਜੀ ਹਾਂਜੀ, ਗਾਈਆਂ ਹੈਗੀਆਂ ਸੀ ਦੋ, ਤੇ ਰਾਤੀ ਚਲ ਗਈਆਂ ਸੀ ਦੋ, ਤੇ ਦੋ ਹੁਣੇ ਲਦਾਈਆਂ ਸਵੇਰੇ, ਚਾਰ ਕੁ ਗਾਈਆਂ ਵਿੱਚੋਂ ਚਲ ਗਈਆਂ ਨੇ।
ਤੇ ਨਾਮ ਹੈ? ਅੱਛਾ, ਠੀਕ ਹੈ। ਤੇ ਨਾਮ ਇੱਕ ਵਾਰੀ ਦੱਸ ਦਿਓ ਫਿਰ।
ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਆਪਣਾ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ ਹੈਗਾ 98761 63293, 98761 63293। WhatsApp ਇਸੇ ਨੰਬਰ ਤੇ ਚੱਲਦਾ ਤੇ Google Pay ਵੀ ਇਸੇ ਨੰਬਰ ਤੇ ਚੱਲਦਾ।
ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਵੈੜ ਤੋਂ ਕਰਨੀ ਆਪਾਂ।
ਸ਼ੁਰੂਆਤ ਹਰਪ੍ਰੀਤ ਜੀ, ਇਹਦੀ ਵੀਡੀਓ ਸਾਡੇ ਕੋਲ ਹੈਗੀ ਸਾਰੀ, ਫਾਰਮ ਚੋਂ ਵੱਛੀ ਲਈ ਹੈ ਸਰਦਾਰ ਜੀ।
ਹਾਂਜੀ।
ਤੇ ਇਹਨੇ ਨਾ ਆਣ ਕੇ 2 ਦਿਨ ਜੀ ਨਹੀਂ ਲਾਇਆ, ਮੈਲੇ ਤੇ ਚੱਲਣ ਡਈ ਆ।
ਆਹ ਦੇਖ ਸਕਦੇ ਮੈਲੇ ਤੇ ਦਈ ਹੈ ਚੱਲਣ।
ਇਹਨੇ ਆਣ ਕੇ ਸਾਡੇ ਕੋਲ 2-3 ਦਿਨ ਜੀ ਨਹੀਂ ਲਾਇਆ, ਰਿੰਗਦੀ ਰਹੀ ਆ।
ਅੱਛਾ,
ਤੇ ਇਹਦੀ ਵੀਡੀਓ ਅਸੀਂ ਸਾਰੀ ਫਾਰਮ ਦੀ ਦਿਖਾ ਦਾਂਗੇ। ਖੋਲ ਪੁੱਤ।
ਹਾਂਜੀ।
ਇਹ ਵੱਛੀ ਹਰਪ੍ਰੀਤ ਜੀ ਸੂਆ ਦੂਜਾ ਸੂਈ ਆ।
ਇੱਕ ਵਾਰੀ ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ ਇਹਦੀਆਂ ਬੜੀਆਂ, ਜਿਸ ਤਰ੍ਹਾਂ ਇੰਡੀਆ ਦਾ ਨਕਸ਼ਾ ਹੀ ਹੁੰਦਾ ਹੈ।
ਆ ਰਹਿਣ ਦੇਣੀ ਯਾਰ। ਇਹ ਸੂਆ ਹਰਪ੍ਰੀਤ ਜੀ ਦੂਜਾ ਸੂਈ ਆ, ਪਰ ਇਹ ਆ ਵੀ ਪਹਿਲੇ ਸੂਏ ਵੱਛੀ ਨੇ 25-26 ਕਿਲੋ ਦੁੱਧ ਇਹਨੇ ਦਿੱਤਾ।
ਅੱਛਾ ਅੱਛਾ,
ਹਾਂਜੀ, ਤੇ ਉਹ ਨਹੀਂ ਤੋੜਨ ਦੋ।
ਪਹਿਲੇ ਸੂਏ 25-26 ਲੀਟਰ ਦੁੱਧ ਕੱਢਿਆ।
25-26 ਕਿਲੋ ਦੁੱਧ ਇਹਨੇ ਦਿੱਤਾ ਵੱਛੀ ਨੇ। ਇਹ ਵੇਖ ਲਓ ਵੀ ਬਹਾਨੇ ਦਾ ਜਿਹੜਾ ਬਿਜਲੀ ਘਰ ਹੀ ਬਣਿਆ।
ਚਲੋ ਬਾਕੀ ਜਟੇ ਹਵਾਨੇ ਦੇ ਮਗਰ ਵੀ ਆਪਾਂ ਦੇਖ ਸਕਦੇ ਹਾਂ ਬਰੀਕ ਬਰੀਕ ਨਾੜਾਂ ਜਿਹੜੀਆਂ ਦੂਰੋਂ ਹੀ ਦਿਖੰਦੀਆਂ ਵਾ, ਤੇ ਰੰਗ ਰੂਪ ਦੇ
ਹਾਂਜੀ, ਦੋਵੇਂ ਸਾਈਡਾਂ ਤੇ ਦਿਖਾ ਦਿਓ, ਦੋਵਾਂ ਸਾਈਡਾਂ ਤੇ। ਥੋੜਾ ਜਿਹਾ ਡਰਦੀ ਆ, ਝੱਬੂ ਦਾ ਕਰਦੀ ਆ।
ਦੋਨਾਂ ਸਾਈਡਾਂ ਤੇ ਇਸ ਤਰ੍ਹਾਂ ਹੀ ਆ ਜਿਹੜਾ।
ਤੇ ਦੰਦ ਵੀ ਚਾਰ ਜੇ, ਚੌਗੀ ਆ।
ਅੱਛਾ, ਦੂਸਰਾ ਸੂਆ ਤੇ ਚੌਗੀ ਘੋੜੀਆਂ ਵਰਗੀ ਆ ਵੈੜ ਜਿਹੜੇ।
ਹਾਂਜੀ, ਇਹ ਆ ਥੋੜਾ ਝੱਬੂ ਦਾ ਜ਼ਿਆਦਾ ਕਰਦੀ। ਇਹਨੇ ਆਣ ਕੇ ਸਾਡੇ ਕੋਲ ਨਾ, ਇਹ ਅਸਲ 'ਚ ਨਾ ਜ਼ਿਆਦਾ ਫੇਰ ਤੋਰ ਦੇ ਇੱਕ
ਇੱਕ ਵਾਰੀ ਫੇਰ ਲਿਆ ਵੀਰ ਜੀ, ਇੱਕ ਵਾਰੀ ਇੱਧਰ ਨੂੰ। ਆਹ ਦੇਖ ਸਕਦੇ ਜੀ, ਬਹਿਣੀ ਵਾਲੇ ਪਾਸੇ ਵੀ ਉਤਰਾ ਹੀ ਆ ਤੇ ਦੂਸਰੇ ਪਾਸੇ ਵੀ ਉਤਰਾ ਹੀ ਆ।
ਤੁਸੀਂ ਛੱਡ ਦੋ।
ਆ ਜਾਓ ਲੈ ਆਓ ਜੀ।
ਚੰਗੇ ਰਿਕਾਰਡ ਵਾਲੀ ਆ, ਬੜਾ ਚੰਗਾ ਫਾਰਮ ਹੈ ਜੀ। ਉਹ ਵੀਰ ਫੌਜ ਚੋਂ ਰਿਟਾਇਰ ਆਇਆ ਜਿਹੜਾ ਮੈਨੇਜਮੈਂਟ ਕਰਦਾ ਫਾਰਮ ਦੀ, ਤੇ ਬੜਾ ਚੰਗਾ ਫਾਰਮ ਆ।
ਅੱਛਾ,
ਬਾਕੀ ਇਹ ਆ ਵੀ ਇਹ ਫਾਰਮ ਚੋਂ ਮੈਂ ਮੰਡੀ ਵੀ ਗਾਈਆਂ ਖੜੀਆਂ ਸੀ ਤੇ ਹੋਰ ਵੀ ਹੈਗੀਆਂ ਲਈਆਂ ਵਾ, ਜਿਸ ਤਰ੍ਹਾਂ ਜਿਸ ਤਰ੍ਹਾਂ ਤਿਆਰ ਹੁੰਦੀਆਂ ਫਿਰ ਲਈ ਆਉਂਦੇ, ਲਾਟ ਹੀ ਲਿਆ ਪੂਰਾ ਉਹਨਾਂ ਕੋਲ ਵੀਰ ਉਹਨਾਂ ਕੋਲ।
ਠੀਕ ਆ। ਅੱਛਾ ਅੱਛਾ,
ਤੇ ਇਹਦਾ ਇਹ ਆ ਵੀ ਵੱਛੀ ਕੋ ਹੁਣ ਜਿਹੜਾ ਇਸ ਵਕਤ ਦੁੱਧ ਹੋਊਗਾ 20 ਤੋਂ 22 ਕਿਲੋ ਹੋਊਗਾ, ਠੀਕ ਆ, ਜਿਹੜਾ ਹੈਗਾ ਵਾ ਤਿਆਰ।
20-22 ਲੀਟਰ ਹੈਗਾ।
ਮਤਲਬ ਦੁੱਧ ਇਹਦੇ ਕੋਲ ਅਸੀਂ 26 ਕਿਲੋ ਚੋ ਕੇ ਲਿਆਂਦਾ ਇਹ ਦੋ ਟਾਈਮਾਂ ਦਾ ਹਰਪ੍ਰੀਤ ਜੀ। ਉਹਨਾਂ ਦੇ ਘਰ ਮਿਲਕਿੰਗ ਕਰਨ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ, ਠੀਕ ਆ।
ਅੱਛਾ,
ਇਹ ਥੋੜਾ ਜਾਣ ਕੇ ਨੇ ਜੀ ਨਹੀਂ ਲਾਇਆ ਵੱਛੀ ਨੇ, ਚਲੋ ਫੇਰ ਦੁੱਧ ਦੇਣਾ 25-26 ਕਿਲੋ ਕਰ ਜੂਗੀ। ਉਹ ਆਂਦੇ ਵੀ 30 ਕਿਲੋ ਦੁੱਧ ਰਮਾਨ ਨਾਲ ਚਵਾਈ ਜਾਊਗੀ, ਪਰ ਅਸੀਂ 25 ਕਿਲੋਆਂ ਦੀ ਗਰੰਟੀ ਦੇਣੇ ਵੀ 25 ਕਿਲੋ ਦੁੱਧ ਜਿਹੜਾ ਅੱਜ ਦੇ ਵਾਰ ਨੂੰ ਵੱਛੀ ਕਰ ਦਊਗੀ।
ਤੇ ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਕੋਈ ਲਾ ਲਓ ਇਹਨੂੰ ਆ ਮੈਲਾ ਲੱਗ ਪਈ ਮਾਰਨ, ਕੋਈ ਹਫ਼ਤੇ ਕਦੇ ਲਾਗੇ ਬੰਨੇ ਹੋ ਗਿਆ ਹੋਊਗਾ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀਏ, 95 ਦੀ ਵੱਛੀ ਦੇ ਦਾਂਗੇ। ਹਾਂਜੀ, ਉਹ ਚੋਂ ਮਾਨਤਾਨ ਖੁੱਲਾ ਕਰ ਦਾਂਗੇ।
95,000 ਦੇ। ਖੁੱਲਾ ਮਾਨਤਾ ਨਾ ਹੋਊਗਾ ਮੌਕੇ ਤੇ ਹਨਾ, ਬਾਕੀ ਕੋਈ।
ਹਾਂਜੀ ਹਾਂਜੀ, 5000 ਛੱਡ ਦਾਂਗੇ, 90,000 ਦੀ ਵੱਛੀ ਦੇ ਦਾਂਗੇ।
ਅੱਛਾ, ਠੀਕ ਹੈ।
ਵੱਛੀ ਤੇ ਚਲੋ ਸਾਨੂੰ ਪਤਾ 1.5-1.5 ਲੱਖ ਦੀਆਂ ਇਹੋ ਜਿਹੀਆਂ ਵੇਚੀਆਂ ਆਪਾਂ ਮੰਡੀ ਤੇ, ਪਰ ਮੰਡੀ ਦਾ ਤੁਹਾਨੂੰ ਪਤਾ ਖਰਚਾ ਵੀ ਬੜਾ ਆਉਂਦਾ।
ਹਾਂਜੀ। ਹੂੰ, ਹਾਂਜੀ ਹਾਂਜੀ।
ਹੁਣ ਕਈ ਵੀਰ ਵੀਡੀਓ ਪਾਉਂਦੇ ਆ ਤੇ ਕਹੋ ਜਦੋਂ ਮੰਡੀ ਲਾ ਕੇ ਆਈਦਾ ਹੀ ਹਟੀ ਦੇ ਮੰਡੀ ਹਟਦੀ ਆ ਤੇ ਲੋਕੀ ਕਹਿ ਦਿੰਦੇ ਵੀਰ ਵੀਡੀਓ ਵਾਲੇ ਜੇ ਵੀ ਮੰਡੀ ਇੰਨੇ ਇੰਨੇ ਮੰਗਣ ਡਏ, ਉਹ ਮੰਡੀ ਦਾ ਰੇਟ ਹੋਰ ਹੁੰਦਾ, ਉੱਥੇ ਤੁਹਾਨੂੰ ਪਤਾ ਖਰਚੇ ਵੀ ਬੜੇ ਚੜਦੇ।
ਉੱਥੇ ਮੰਡੀ ਤੇ ਫਿਰ ਕਈ ਚੀਜ਼ਾਂ, ਉੱਥੇ ਤੇ ਪਾਣੀ ਤੱਕ ਵੀ ਮੁੱਲ ਦਾ ਹੁੰਦਾ ਇੱਕ ਹਿਸਾਬ ਦਾ, ਤੇ ਬਾਕੀ ਉਹ ਚੀਜ਼ ਉੱਥੇ ਹੁੰਦੀ ਆ ਤੇ ਖੁੱਲਾ ਹੋ ਜਾਊਗਾ।
ਹਾਂਜੀ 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 ਬਿਲਕੁਲ। ਤੇ ਬਾਕੀ ਕੋਈ ਨਹੀਂ, ਮਾਨਤਾਨ ਹਰਪ੍ਰੀਤ ਜੀ ਖੁੱਲਾ ਕਰਾਂਗੇ। ਹਾਂਜੀ ਹਾਂਜੀ
ਹੁਣ ਮੰਡੀ ਤੁਸੀਂ ਵੀ 2.5-2.5 ਲੱਖ ਮੰਗਣ ਦੇ।
ਹਾਂਜੀ ਹਾਂਜੀ, ਉਹਦੇ ਤਾਂ ਤੁਹਾਨੂੰ ਪਤਾ ਮੰਡੀ ਦਾ ਹੋਰ ਰੇਟ ਹੁੰਦਾ।
ਠੀਕ ਆ।
ਹਾਂਜੀ, ਆਹ ਵੱਛੀ ਹਰਪ੍ਰੀਤ ਜੀ ਦੂਜੇ ਸੂਣੀ ਆ।
ਤੇ ਇਹ ਗੱਭਣ ਆ।
ਹਾਂਜੀ, ਗੱਭਣ ਆ, ਦੂਜੇ ਸੂਏ ਸੂਣੀ ਆ। ਇਹਨੇ ਪਹਿਲਾਂ ਨੇ ਜਿਹੜਾ ਹਰਪ੍ਰੀਤ ਜੀ 25 ਤੋਂ 20 ਤੋਂ ਲੈ ਕੇ ਤੇ 25 ਕਿਲੋ ਦੇ ਵਿੱਚ ਦੁੱਧ ਦਿੱਤਾ।
ਅੱਛਾ
ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ, 25 ਕਿਲੋ ਦੁੱਧ ਵੱਛੀ ਫੇਰ ਦੇਈ ਜਾਊਗੀ।
ਅੱਛਾ,
ਬਾਕੀ ਬਿਊਟੀ ਬੈਡੀ ਦਿਖਾ ਦਿਓ ਵੱਛੀ ਦੀ, ਬੜੀ ਸੋਹਣੀ ਆ। ਮਤਲਬ ਐ ਫੇਸ ਕੁਆਲਿਟੀ ਵੇਖ ਲਓ, ਬੂਥੀ ਵੇਖ ਲਿਓ, ਐ ਸੋਹਣੀ ਜੀ ਲੱਗੀ ਆ ਤੇ ਬੋਦੀ ਵਾਲੀ ਬੂਥੀ ਆ।
ਠੀਕ ਹੈ।
ਬਾਕੀ ਇਹ ਆ ਵੀ ਚਲੋ ਥਣ ਥੁਣ ਚੰਗਾ ਲੱਗਾ ਵਾ ਵੱਛੀ, ਜ਼ਿਆਦਾ ਨਹੀਂ ਮੈਂ ਕਹਿੰਦਾ ਵੀ 20 ਕਿਲੋ ਤੋਂ ਪਲੱਸ ਹੀ ਦੁੱਧ ਦਊਗੀ, ਘੱਟ ਨਹੀਂ ਦਿੰਦੀ। ਆ ਵੇਖੋ ਇਧਰ ਫੇਸ ਕੁਆਲਿਟੀ ਦਿਖਾਇਓ।
ਠੀਕ ਆ। ਸੋਹਣੀ ਬੜੀ ਆ ਜਿਹੜੀ।
ਹਾਂਜੀ, ਬਹੁਤ ਸੋਹਣੀ ਵੱਛੀ ਹੈ।
ਹੈਗੀ ਜਰਸੀ ਕ੍ਰੋਸ 'ਚ ਆ।
ਹਾਂਜੀ ਹਾਂਜੀ, ਐ ਠੰਡੀ ਆ।
ਤੇ ਫੈਟ ਵੀ ਚੰਗੇ ਆ। ਤੇ ਥਣ ਬੜਾ ਕਮਾਲ ਦਾ।
ਥਣ ਵੇਖ ਲਓ, ਮਈਆਂ ਵਾਲਾ ਥਣ ਲੱਗਾ ਵਾ ਤੇ ਅਜੇ ਇਹਨੇ ਵੱਛੀ ਨੇ 2-4 ਦਿਨ ਭਾਵੇਂ 5 ਦਿਨ ਵੀ ਖੜ ਸਕਦੀ ਹੈ।
ਸੂਆ ਕਿੰਨਵਾਂ ਸੂਣਾ ਇਹਨੇ?
ਸੂਆ ਦੂਜਾ ਸੂਣਾ ਜੀ।
ਸੂਆ ਦੂਸਰਾ ਸੂਣਾ ਜੀ।
ਹਾਂਜੀ, ਅਜੇ 5 ਦਿਨ ਵੀ ਖੜ ਸਕਦੀ, ਢਿੱਲਾਂ ਢੋਲਾਂ ਬੜੀਆਂ।
ਇੱਕ ਮਿੰਟ ਰੋਕੋ ਹਾਂ ਵੀਰ ਜੀ ਨੂੰ ਇੱਥੇ।
ਰੋਕਦੇ ਪੁੱਤ, ਇੱਧਰ ਵੇਖੋ,
ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਬੜਾ ਕਮਾਲ ਦਾ ਜਿਹੜਾ ਥਣ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਥਣ ਤੇ ਬਹੁਤ ਜ਼ਿਆਦਾ ਕਮਾਲ ਦਾ ਲੱਗਾ ਵਾ, ਮਈਆਂ ਵਾਲਾ ਥਣ ਲੱਗਾ ਇਹਨੂੰ। ਹਾਂਜੀ, ਮਈਆਂ ਵਾਲਾ ਥਣ ਲੱਗਾ ਇਹਨੂੰ ਹਰਪ੍ਰੀਤ ਜੀ।
ਲੈ ਜਾ ਫਿਰ। ਬਾਕੀ ਜੰਮੀ ਪਲੀ ਇਹ ਵੀ ਪੂਰੀ ਹੈ, ਰਾਜੀ ਹੈ ਜਿਹੜੀ ਪੂਰੀ ਆ।
ਹਾਂਜੀ, ਫੁੱਲ ਰਾਜੀ ਹੈ ਜੀ।
ਇਹ ਆ ਵੀ ਚਲੋ ਜਿਹੜੇ ਵੀਰਾਂ ਨੇ ਸ਼ੌਂਕ ਨਾਲ ਘਰੇ ਵਹਿੜਾਂ ਰੱਖਣੀਆਂ ਉਹਨਾਂ ਲਈ ਆ।
ਹਾਂਜੀ, ਸ਼ੌਂਕ ਵਾਲੇ ਵੀਰ ਲਈ ਮਤਲਬ ਇਹ ਹੈ ਵੀ ਚਲੋ ਜਿਹੜੇ ਤੁਹਾਨੂੰ ਪਤਾ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੇ ਕਿਸੇ ਡੰਗਰ ਲੈਣ ਦੀ ਕਿਸੇ ਨੂੰ ਨਹੀਂ ਪਤਾ ਲੱਗਦਾ ਤੇ ਪਹਿਲਾ ਜਾਂ ਦੂਜਾ ਸੂਆ ਵੇਖ ਕੇ ਲੈ ਆਓ, ਕਿਉਂਕਿ ਉਹਨੇ ਤਾਂ ਵਧਣਾ ਹੀ ਵਧਣਾ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਆ ਵੀ ਚਲੋ ਵਹਿੜਾਂ ਨੇ ਤਾਜ਼ੀਆਂ, ਦੂਜਾ ਜਿਆਦੀ ਮਤਲਬ ਘੱਟ ਉਮਰ ਵਾਲੀਆਂ ਨਵੀਆਂ ਵਹਿੜਾਂ ਨੇ।
ਨਵੀਆਂ ਵਹਿੜਾਂ ਵਾ।
ਇਹ ਆ ਵੀ ਚਲੋ ਇਹਨਾਂ ਨੂੰ ਕਰਮਾਂ ਵਾਲੀਆਂ ਸੂਏ ਲੈਣੇ ਇਹਨਾਂ ਕੋਲ, ਤੇ ਜਿਹੜੀਆਂ ਬਰੀਡ ਵਾਲੀਆਂ ਨੇ ਇਹਨਾਂ ਨੂੰ ਤੁਹਾਨੂੰ ਪਤਾ ਚੰਗੇ ਸੀਮਨ ਲਵਾਏ ਹੋਣ ਤੇ ਗਾਂਹ ਜਿਹੜਾ ਫਾਰਮ ਤੇ ਵੀਰ ਨੇ ਕੰਮ ਕਰਨਾ ਉਹਦੇ ਵਾਸਤੇ ਵਧੀਆ।
ਹਾਂਜੀ, ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ 75 ਜਾਂ 70,000 ਦੀ ਦੇ ਦਾਂਗੇ।
ਇਹ 70,000 ਦੀ।
ਹਾਂਜੀ, ਉਹ ਚੋਂ ਕਰ ਦਾਂਗੇ ਮਾਨ।
ਮਾਨ ਤਾਨ ਸਾਰੀਆਂ ਚ ਖੁੱਲੇ ਹੀ ਆਉਣਗੇ, ਕੋਈ ਫੋਨ ਲਾਵੇ ਖੁੱਲੇ ਦਿਲਾਂ ਨਾਲ, ਕੋਈ ਪੈਸੇ ਲਾਵੇ।
ਹਾਂਜੀ, ਉਹ ਚੋਂ ਖੁੱਲਾ ਕਰ ਦਾਂਗੇ ਮਾਨਤਾਨ। ਹਾਂਜੀ ਹਾਂਜੀ, ਕਰ ਦਾਂਗੇ ਜੀ।
ਤੇ ਆ ਜਿਹੜੀ ਜੇ?
ਹਰਪ੍ਰੀਤ ਜੀ, ਇਹ ਵੱਛੀ ਪਹਿਲਾਂ ਸੂਈ ਹੈ ਜੀ, ਦੰਦਾਂ 'ਚ ਅਜੇ ਵੀ।
ਅੱਛਾ,
ਇਹਦੇ ਮਗਰ ਵੱਛੀ ਜਿਹੜੀ ਉਹ ਬਰੂਟ ਸੀਮਨ ਦੀ ਹੈ, ਜਿਹੜਾ ਮਰਜ਼ੀ ਕੋਈ ਵੀ ਮੇਰਾ ਚੈੱਕ ਕਰਵਾ ਕੇ ਭਾਵੇਂ ਆਪਣਾ ਲੈ ਜੇ।
ਪਹਿਲਾ ਸੂਆ ਸੂਈ। ਅੱਛਾ, ਇਹਦੇ ਮਗਰ ਵੱਛੀ ਜਿਹੜੀ ਕਹਿੰਦੇ ਬੜੇ ਕਮਾਲ ਦੀ ਆ।
ਥੋੜਾ ਜਿਹਾ ਡਰਦੀ ਹੈ, ਇਹ ਵੀ ਫਾਰਮ 'ਚੋਂ ਲਈ ਹੈ ਜੀ।
ਅੱਛਾ,
ਤੇ ਇਹਦੇ ਨਾਲ ਇੱਕ ਵੱਛੀ ਹੋਰ ਆਈ, ਉਹ ਦੋਵੇਂ ਲਈਆਂ ਸੀ, ਉਹ ਹੁਣ ਅੱਜ ਸਵੇਰੇ ਚਲ ਗਈ ਹੈ। ਖੋਲ ਦੇ ਪੋਤੇ ਨੂੰ। ਇਹਦੇ ਕੋਲ ਆਇਆ ਵਕਤ ਜਿਹੜਾ ਰੈਡੀ ਹੋਊਗਾ, ਬੋਲਾ ਲਾ ਲੇ ਕੋਈ ਦੁੱਧ ਲਾ ਲੇ, 15 ਤੋਂ 16 ਕਿਲੋ ਹੋਊਗਾ।
ਕਿੰਨਾ ਕਰੀ ਜਾਊਗੀ ਇਹ?
ਇਹ ਹਰਪ੍ਰੀਤ ਜੀ ਦੁੱਧ 20 ਕਿਲੋ ਵੱਛੀ ਰਮਾਨਾ ਚ ਵਾਜੂਗੀ। ਇਹ ਜੱਸ ਨੂੰ ਆਪਾਂ 65,000 ਦੀ ਦੇ ਦੇਣੀ ਹੈ।
ਪਹਿਲਾ ਸੂਆ ਹੀ ਜਿਹੜਾ ਕਹਿੰਦੇ ਵੀ ਦੁੱਧ 20 ਲੀਟਰ ਚਵਾਈ ਜਾਊਗੀ, ਹੁਣ 15-16 ਲੀਟਰ ਜਿਹੜਾ ਕਹਿੰਦੇ ਵੀ ਹੈਗਾ, ਤੇ 65,000 ਦੀ ਜਿਹੜੀ ਕਹਿੰਦੇ ਵੀ ਦੇਣੀ ਆ। ਬੱਚੇ ਅੰਦਰ ਬੱਝੇ ਆ ਸਾਰੇ, ਆਓ ਦੇਖ ਸਕਦੇ ਮੌਸਮ ਠੰਡਾ ਹੋਣ ਕਰਕੇ ਨਾ ਅੰਦਰ ਬੱਚੇ ਬੰਨੇ ਸਾਰੇ।
ਇਹ ਵੀਡੀਓ ਬਣਾਉਂਦੇ ਆ ਕਰਦਾ ਜੀ। ਹਾਂਜੀ ਹਾਂਜੀ,
ਮੀਂਹ ਮੂੰਹ ਰਾਤੀ ਕਾਫੀ ਪੈ ਗਿਆ ਵਾ।
ਕੋਈ ਨਹੀਂ, ਕੱਲ ਹੋਈ ਤਰ੍ਹਾਂ ਮਸਲਾ ਵੀਡੀਓ ਬਣਾਉਂਦੇ ਆ ਕਰਕੇ ਫਿਰ ਲਾਉਂਦੇ ਆ।
ਤੇ ਇਹਦਾ 65,000 ਚ ਮਾਨਤਾਨ ਖੁੱਲਾ ਕਹਿੰਦੇ ਵੀ ਕਰਨਾ। ਕੱਦ ਕਾਠ ਉਤਰਾ ਚਲੋ ਇਹਦਾ ਵੀ ਚੰਗਾ ਵਾ। ਬਾਕੀ ਇਹ ਆ ਵੀ ਇੱਥੇ ਆਣ ਆਣ ਕੇ ਵੇਖੋ ਇੱਕ ਵਾਰੀ ਪਸੰਦ ਕਰਕੇ ਖੜਾ।
ਅਰੇ ਮੈਲਾ ਮਾਰਨਾ ਇਹਨੇ ਜੀ।
ਥਣ ਇਹਦੇ ਵੀ ਆਪਾਂ ਦੇਖ ਸਕਦੇ ਚੰਗੇ ਲੱਗੇ ਆ, ਮਿਲਕ ਵੇਨ ਵੀ ਚੰਗੀ ਆ। ਠੀਕ,
ਇਹ ਹਰਪ੍ਰੀਤ ਜੀ ਆਪਾਂ ਮੁੱਲ ਇਹਦਾ 70 75 ਜਿੱਦਾਂ ਕਰੀ ਮਰਜ਼ੀ ਕਰੀ ਜਾਈਏ, ਇਹ ਵੱਛੀ 65,000 ਦੀ ਦੇ ਦਾਂਗੇ, ਉਹ ਤੋਂ ਵੀ ਖੁੱਲਾ ਮਾਨਤਾਨ ਕਰਾਂਗੇ।
ਹਾਂਜੀ, ਠੀਕ।
ਚਲੋ 60,000 ਦੀ ਵੀ ਦਿੱਤੀ। ਇਹ ਵੇਖ ਲਓ ਵੀ ਜੇ ਉਹ 60 ਦੀ ਵੱਛੀ ਹੋਈ ਦੇ ਜੇ ਤੇ ਮੈਂ ਆਪ ਵੱਛੀਆਂ ਹੋਈਆਂ ਮਗਰੋਂ 65 65 70 70 ਹਜ਼ਾਰ ਦੀਆਂ ਲੈ ਲੈਂਦਾ ਰਿਹਾ, ਪਰ ਚਲੋ ਮਿਲੀ ਭਾਅ ਨਾਲ ਤੇ ਆਪਾਂ ਭਾਅ ਨਾਲ ਹੀ ਦੇਣੀ।
ਅੱਛਾ, ਇਹ ਵੀ 60 ਦੇ ਦੇ। ਠੀਕ ਹੈ। ਹਾਂਜੀ
ਇਹਦਾ ਹਰਪ੍ਰੀਤ ਜੀ ਸੂਆ ਵੱਛੀ ਦਾ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਆਪਾਂ ਦੂਜੇ ਸੂਏ ਕਰਕੇ ਲਿਆਂਦੀ, ਹੋ ਸਕਦਾ ਤੀਜੇ ਹੋਵੇ।
ਹਾਂਜੀ।
ਇਹਦੇ ਮਗਰ ਵੱਛਾ ਵਾ, ਸੂਈ ਨੂੰ ਇਹਨੂੰ ਹਫ਼ਤੇ ਤੋਂ ਵੱਧ ਹੋ ਗਏ ਆ।
ਅੱਛਾ,
ਹਾਂਜੀ, ਇਹਦੇ ਕੋਲ ਜਿਹੜਾ ਹੁਣ ਆਇਆ ਵਕਤ ਦੁੱਧ ਤਿਆਰ ਆ 15 ਕਿਲੋ ਤਿਆਰ ਆ, ਠੀਕ ਆ।
ਤਿਆਰ ਮੌਕੇ ਤੇ।
ਕੋਈ 14 ਕਿਲੋ ਨੂੰ ਜਿਸ ਤਰ੍ਹਾਂ ਮਰਜ਼ੀ ਕੰਡਾ ਲੀਟਰ ਜੋ ਮਰਜ਼ੀ ਆਪਣਾ ਨਾਲ ਲੈ ਆਵੇ।
ਇਹ ਆ ਵੀ ਗਾਂ ਸਾਂਭਣ ਵਾਲੀ ਆ ਥੋੜੀ ਜੀ, ਥੋੜੀ ਜੀ ਲਿੱਸੀ ਆ ਸਰੀਰੋਂ, ਸਾਂਭ ਕੇ।
ਹਾਂ, ਥੋੜੀ ਜਿਹੀ ਸਾਂਭਣ ਵਾਲੀ ਆ। ਬਾਕੀ ਇਹ ਆ ਵੀ ਜਿਹੜੇ ਕੋਈ ਵੀਰ ਸਾਂਭ ਲੂਣ ਦੁੱਧ ਵਾਲੀ ਆ। ਬਾਕੀ ਬਹਾਨਾ ਬਹੂਨਾ ਵੇਖ ਲਓ, ਇੱਕ ਵਾਰ ਚੈੱਕ ਕਰ ਲਓ, ਚੰਗਾ ਲੱਗਾ ਥਾਂ ਥੁਣ ਵੀ ਚੰਗਾ ਲੱਗਾ।
ਹਾਂਜੀ, ਥਣ ਇਹਦਾ ਵੀ ਦੇਖ ਸਕਦੇ, ਹਵਾਨੇ ਤੇ ਨਾੜਾਂ ਇਹਦੇ ਵੀ ਚੰਗੀਆਂ ਵਾ।
ਹਾਂਜੀ ਹਾਂਜੀ, ਜਾਤ ਪਾਤ ਵਾਲੀ ਆ, ਪਰ ਇਹ ਥੋੜੀ ਜਿਹੀ ਸਾਂਭਣ ਵਾਲੀ ਆ।
ਬਾਕੀ ਪਾਣੀ ਵਾਲੇ ਜਿਸ ਤਰ੍ਹਾਂ ਇੱਧਰ ਏਰੀਆ ਕਈ ਵਾਰੀ ਘਰਾਂ 'ਚ ਨਹੀਂ ਸਾਂਭੀਆਂ ਹੈਗੀ।
ਹਾਂ, ਇਹ ਲਈ ਥੋੜੀ, ਮਤਲਬ ਉਹਨਾਂ ਨੂੰ ਵੀਰਾਂ ਨੂੰ ਨਾ ਪ੍ਰੋਬਲਮ ਜੀ ਥੋੜੀ ਜੀ, ਉਹਨਾਂ ਦੇ ਘਰੋਂ ਲਈ, ਮਤਲਬ ਪ੍ਰੋਬਲਮ ਇਹੋ ਹੈ ਵੀ ਪਾਣੀ ਦੇ ਕਰਕੇ ਚਾਰ ਚੂਰ ਤੁਹਾਨੂੰ ਪਤਾ ਖਰਾਬ ਹੋ ਗਿਆ ਹੈ, ਤੇ ਗਾਈ ਤੇ ਚੰਗੀ ਸੀ, ਹੁਣ ਥੋੜੀ ਸਾਂਭੀ ਉਹਨਾਂ ਨੇ ਘੱਟ ਆ।
ਹਾਂਜੀ ਹਾਂਜੀ,
ਬਾਕੀ ਇੱਧਰ ਵੇਖੋ, ਖਿਲਾ ਦੇ ਪੁੱਤ, ਵੇਖੋ ਇੱਧਰ ਨਾੜਾਂ ਨੂੜਾਂ ਵਿਖਾਓ ਇਹਦੇ ਬਹਾਨੇ ਦੇ। ਆਹ ਵੇਖੋ ਇੱਧਰ ਡਰਦੀਆਂ ਥੋੜੀਆਂ ਜਿਹੀਆਂ।
ਠੀਕ ਆ, ਲੈ ਜਾ, ਕੋਈ ਗੱਲ ਨਹੀਂ।
ਤੇ ਬਾਕੀ ਇਹ ਵੀ ਜਿੰਨੀ ਹੈਗੀ ਜਾਤ ਬਰੀਡ ਵਾਲੀ ਹੈ, ਸਾਂਭਣੀ ਪੈਣੀ ਹੈ, ਕੋਈ ਵੀਰ ਸਾਂਭ ਲੂਗਾ ਤੇ ਚਲੋ ਉਹਨਾਂ ਹੁਣ ਆਪਾਂ ਮੁੱਲ ਅਗਲੇ ਨੂੰ ਪੈਸੇ ਵੀ ਆਪਾਂ ਘੱਟ ਹੀ ਦੇ ਕੇ ਆਏ ਆ।
ਠੀਕ ਹੈ, ਪਿੱਛੋਂ ਵੀ ਘੱਟ ਦੇ ਗਿਆ, ਗਾੜੀ ਵੀ ਘੱਟ ਹੀ ਦੇਣੇ ਪੈਣੇ।
ਤੇ ਇਹਦਾ ਮੁੱਲ, ਹਾਂ, ਗਾੜੀ ਵੀ ਘੱਟ ਹੀ ਦੇਣੀ ਹੈ। ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀਏ, 50,000 ਦੀ ਵੱਛੀ ਦੇ ਦਾਂਗੇ, ਉਹ ਚੋਂ 2000 ਬਸ ਮਾਨ ਕਰਾਂਗੇ, 48,000 ਚ ਛੋੜ ਆਪਦੀ ਮਰਜ਼ੀ ਦੀ ਕਰਾਂਗੇ।
ਅੱਛਾ, 48,000 ਚ ਛੱਡ ਤੇ 14-15 ਲੀਟਰ ਘਰੋਂ ਚਵਾ ਕੇ ਦੋਗੇ।
ਹਾਂਜੀ, 48 ਚ ਛੋੜ ਆਪਦੀ ਮਰਜ਼ੀ ਦੀ ਕਰਾਂਗੇ। ਮੈਂ ਕਹਿੰਦਾ ਰੈਡੀ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ, 2-3 ਟਾਈਮ ਚੋਵੇ।
ਠੀਕ,
ਸਾਡੀਆਂ ਵੇਖ ਲਓ ਹਰਪ੍ਰੀਤ ਜੀ ਗਾਈਆਂ ਨੂੰ ਕੋਈ ਕਿਸੇ ਨੂੰ ਟਾਈਮ ਲੱਗਾ ਹੋਵੇ ਜਾਂ ਕੋਈ ਥਣ ਚੋਂ ਗਾਈ ਵਗਣ ਦੀ ਹੋਵੇ ਸਾਡੀ ਵੀਡੀਓ ਦੇ ਵਿੱਚ, ਤੇ ਅਸੀਂ ਗਾਈ ਫ੍ਰੀ ਦੇਵਾਂਗੇ, ਕੋਈ ਵਿਖਾ ਦਿਓ ਵਗਣ ਦੀ।
ਅੱਛਾ, ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਹਰਪ੍ਰੀਤ ਜੀ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, 4-5 ਦਿਨਾਂ ਦੀ ਸੂਈ ਕੋ 20 ਕਿਲੋ ਰੈਡੀ ਆ।
ਅੱਛਾ, 20 ਲੀਟਰ ਰੈਡੀ,
ਗਾਂ ਅਸੀਂ 35 ਲੀਟਰ ਦੀ ਗਰੰਟੀ ਨਾਲ ਲਿਆਂਦੀ ਆ, ਪਰ ਗਾਂ ਥੋੜੀ ਸਾਂਭੀ ਕਿਸੇ ਨੇ ਘੱਟ ਆ।
ਸਾਂਭੀ ਘੱਟ ਗਈ ਹੈ ਵੀ।
ਹਾਂਜੀ, ਇਹਨੂੰ ਗਾਂ ਨੂੰ
ਹੁਣ ਇੱਧਰ ਦਾ ਏਰੀਆ ਸਾਰਾ ਇਹੋ ਜਿਹਾ ਹੋ ਗਿਆ ਵਾ, ਮਜਬੂਰੀ ਕਰਕੇ ਨਹੀਂ ਸਾਂਭੀਆਂ ਗਈਆਂ।
ਅਸਲ ਦੇ ਵਿੱਚ ਨਾ ਹਰਪ੍ਰੀਤ ਜੀ ਇਹ ਵੀ ਬੰਦਿਆਂ ਨੇ ਮਤਲਬ ਪਾਣੀ ਚੋਂ ਡੰਗਰ ਕੱਢ ਕੇ ਉਦੋਂ ਲਿਆਂਦੇ ਸੀ ਵਿਚਾਰਿਆਂ ਨੇ।
ਹਾਂਜੀ
ਤੇ ਇਹ ਆ ਵੀ ਚਲੋ ਇਹਨੂੰ ਗਾਂ ਨੂੰ 35-36 ਕਿਲੋ ਦੁੱਧ ਕੁਝ ਨਹੀਂ ਆਂਦਾ ਜਿੱਡੀ ਵੱਡੀ ਜੇ। ਉਹ ਆਂਦੇ ਵੀ ਅਸੀਂ 30 ਕਿਲੋ ਦੁੱਧ 32 ਕਿਲੋ ਚੋਇਆ ਪਿਛਲੇ ਸੂਏ।
ਹਾਂਜੀ ਹਾਂਜੀ।
ਸੂਆ ਇਹਦਾ ਤੀਜਾ ਵਾ, ਭਾਵੇਂ ਕੋਈ ਅਸੀਂ ਹੁਣ ਐਵੇਂ ਕਹੀ ਜਾਈਏ ਵੀ ਦੂਜਾ ਦੂਜਾ, ਪਰ ਤੀਜੇ ਸੂਏ ਕਰਕੇ ਅਸੀਂ ਲਈ ਆ, ਸੂਆ ਜਿਹੜਾ ਹੈਗਾ ਹੀ ਤੀਜਾ ਵਾ। ਬਾਕੀ ਦੁੱਧ 30 ਕਿਲੋ ਰਮਾਨ ਨਾਲ ਦੇ ਦੂਗੀ।
ਹੁਣ 20 ਲੀਟਰ ਆ,
ਹੁਣ 20 ਲੀਟਰ ਬੋਲਾ ਆ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ।
ਲਿਆ ਫਿਰ। ਬਾਕੀ ਸਾਂਭਣ ਵਾਲੀ ਆ, ਸਰੀਰ ਬਹੁਤੀ ਰਾਜੀ ਨਹੀਂ ਆ, ਉਸ ਤਰ੍ਹਾਂ ਕੱਦ ਕਾਠ ਚੰਗਾ ਵਾ ਤੇ ਥੱਲੇ ਉਸ ਤਰ੍ਹਾਂ ਆਪਾਂ ਦੇਖ ਸਕਦੇ ਸਫਾਈ ਜਾਂ ਮਿਲਕ ਵੇਨ ਵੀ ਚੰਗੀ ਆ ਤੇ ਹਵਾਨਾ ਵੀ ਚੰਗਾ ਲੱਗਾ।
ਹਾਂ, ਮੈਂ ਕਹਿੰਦਾ ਦੋਵੇਂ ਬੰਨੇ ਪੈਪਾਂ ਲੱਗੀਆਂ ਕਿ ਚੰਗੀਆਂ। ਚੱਲ ਤੋਰ ਦੀ
ਬਾਕੀ ਸੂਈਆਂ ਸਵਾਈਆਂ ਵਾ, ਸੂਈਆਂ ਦੀਆਂ ਆਪਣੀਆਂ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਬੰਦੇ
ਕੋਈ ਨਹੀਂ, ਲੈ ਜਾਓ, ਲੈ ਜਾਓ, ਉੱਥੇ ਬੰਦ
ਇੱਧਰ ਵੇਖੋ, ਐ ਬਰੇ ਹੋਰ ਰੁਪਏ ਦੀ ਨਾੜਾਂ ਕਿੱਦਾਂ, ਆਹ ਵੇਖੋ ਨਾੜਾਂ ਕਿੱਦਾਂ ਵਾਨੇ ਤੇ। ਮਤਲਬ ਕੋਈ ਮਸ਼ੀਨ ਮਸ਼ੂਨ ਵੀਰ ਲਾ ਲਊਗਾ ਨਾ ਤੇ ਦੁੱਧ ਭਾਵੇਂ 35 ਕਿਲੋ ਕਰ ਜੇ ਵੱਛੀ ਰਮਾਨ ਨਾਲ।
ਪੈਪਾਂ ਹੀ ਲੱਗੀਆਂ ਜਿਹੜੀਆਂ ਵਾ।
ਚਲੋ ਸੂਆ ਤੀਜਾ ਹੈਗਾ ਵਾ, ਜਿਹੜੀ ਗੱਲ ਹੈਗੀ ਕੋਈ ਸਾਂਭ ਲੂਗਾ ਵੀਰ ਤੇ। ਚਲੋ ਇਹ ਆ ਵੀ ਇੰਨੇ ਦੁੱਧ ਵਾਲੀ ਤੁਹਾਨੂੰ ਪਤਾ ਗਾਂ ਵੀ 1.25 ਲੱਖ ਦੀ ਆਉਂਦੀ ਆ, ਆਪਾਂ 75,000 ਦੀ ਦੇ ਦੇਣੀ, 75,000 ਦੀ ਬਸ, ਕੋਈ ਜ਼ਿਆਦਾ ਮੁੱਲ ਨਹੀਂ ਕਰਨਾ, ਕਿਉਂਕਿ ਵੇਖੋ ਜੇ ਕਿਸੇ ਨੇ ਸਾਂਭੀ ਘੱਟ ਤਾਂ ਉਹਨੇ ਪੈਸੇ ਵੀ ਸਾਡੇ ਕੋਲ ਘੱਟ ਹੀ ਲਏ ਆ ਤੇ ਹਨਾ ਜੀ।
75,000 ਦੀ। ਹਾਂਜੀ ਹਾਂਜੀ।
ਚਲੋ ਐਤਕੀ ਤੁਹਾਨੂੰ ਪਤਾ ਪਾਣੀ ਦੀ ਮਾਰ ਕਰਕੇ ਲੋਕਾਂ ਦਾ ਨੁਕਸਾਨ ਬੜਾ ਆ, ਹੋਰ ਮਾਨਤਾਨ ਖੁੱਲਾ ਕਰ ਦਾਂਗੇ, ਕੋਈ ਨਹੀਂ ਕਰ ਦਾਂਗੇ ਮਾਨਤਾਨ ਹੋਰ ਖੁੱਲਾ ਕਰ ਦਾਂਗੇ, ਕੋਈ ਗੱਲ
ਅੱਛਾ, ਤੇ ਆ ਜਿਹੜੀ ਗਾਂ ਜਣ?
ਇਹ ਵੀ ਝੁੰਗੀ ਝੁੰਗੀ ਆ ਗਾਂ, ਇਹ ਥੋੜੇ ਥੋੜੇ ਸਿੰਗ ਆ ਇਹਦੇ।
ਹਾਂਜੀ, ਗੱਭਣ ਆ ਜਿਹੜੀ।
ਹਾਂ, ਨਹੀਂ ਨਹੀਂ ਸੂਈ ਹੈ।
ਅੱਛਾ ਅੱਛਾ, ਸੂਈ ਆ,
ਇਹਦੇ ਕੋ ਆ ਵਕਤ 14 ਕਿਲੋ ਦੁੱਧ ਹੋਊਗਾ ਰੈਡੀ ਜਿਹੜਾ ਹੈਗਾ ਵਾ, 14 ਜੇ 15 ਜੇ ਕੋਈ ਵੀਰ ਮੇਰਾ ਵੀਰ ਦੋਵੇਂ ਟਾਈਮ ਚੋ ਕੇ ਖੜੇ, ਭਾਵੇਂ ਕੋਈ ਧਾਰ ਨਾ ਮਾਰੇ, ਉਹਦੇ ਘਰ ਦੀ ਵੀ ਗਰੰਟੀ ਹੈ।
ਤਿਆਰ ਜਿਹੜਾ। ਅੱਛਾ, ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ 10 ਕੁ ਦਿਨਾਂ ਦੇ ਲਾਗੇ ਬੰਨੇ ਹੋ ਗਿਆ ਹੋਊ ਜੀ।
ਖੋਲੋ ਫਿਰ ਤੋਰ ਦਈਏ।
ਲੈ ਆ ਖੋਲ ਕੇ।
ਇਹ ਵੀ ਥੋੜੀ ਜਿਹੀ ਲਿੱਸੇ ਘਰੋਂ ਮਤਲਬ ਆਈ ਹੈ, ਥੋੜਾ ਜਿਹਾ ਸਾਂਭੀ ਉਹਨਾਂ ਨੇ ਘੱਟ ਆ।
ਹਾਂਜੀ।
ਗਾਂ ਉਹਦਾ ਜਿੰਨੀ ਬਰੀਡ ਹੈ ਨਾ, ਦੁੱਧ ਇਹ ਵੀ ਗਾਂ 20 ਕਿਲੋ ਦਊਗੀ। ਆਪਾਂ ਵੱਡੀ ਗਾਂ 'ਚ ਪਾਈ ਹੈ, ਸੌਦੇ ਵਾਟਾ ਲਾਇਆ ਸੀ, ਉਹਦੇ ਵਿੱਚ ਅਸੀਂ ਪਾਈ ਹੈ, ਦੁੱਧ 20 ਕਿਲੋ ਚਲੋ ਅਰਮਾਨ ਨਾਲ ਚਵਾ ਜੂਗੀ ਗਾਂ ਇਹ ਵੀ।
ਅੱਛਾ। ਕੱਦ ਕਾਠ ਉਤਰੇ ਇਹਦਾ ਵੀ ਚੰਗਾ ਵਾ।
ਹਾਂਜੀ, ਕੱਦ ਕੁੱਦ ਚੰਗਾ ਵਾ।
ਇਹ ਆ ਵੀ ਇਹਦੇ ਕਿਸੇ ਨੇ ਸਿੰਗ ਨਹੀਂ ਦਿਖਾਏ।
ਹਾਂਜੀ, ਥੋੜੀ ਸਾਂਭਣ ਵਾਲੀ ਆ, ਜੇ ਕੋਈ ਸਾਂਭ ਲੂਗਾ ਵੀਰ ਤੇ ਚਲੋ ਦੁੱਧ ਇਹ ਆ ਵੀ ਚਲੋ 20 ਕਿਲੋ ਵੱਛੀ ਰਮਾਨ ਨਾਲ ਚਵਾ ਜੂਗੀ।
ਲੈ ਜਾਓ ਉੱਥੋਂ ਅੱਗੇ, ਲੈ ਜਾਓ ਪੂਰੀ ਅੱਗੇ ਘੁਮਾ ਲਿਆ।
ਚੱਲ ਬੰਦ ਦੇ।
ਲੈ ਆਓ। ਹੁਣ 14 ਲੀਟਰ ਤਿਆਰ ਜੇ ਬਿਲਕੁਲ।
ਉਹ ਮੈਂ ਕਹਿੰਦਾ ਦੋ ਟਾਈਮ ਹਰ ਪੇ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਕੰਡਾ ਲਾ ਲੇ, ਕੋਈ ਲੀਟਰ ਮਾਰ ਲੇ, ਕੋਈ ਚੱਕਰ ਹੀ ਨਹੀਂ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, 35,000 ਦੀ ਜੱਸ ਨੂੰ ਬਸ।
ਅੱਛਾ, 35,000 ਦੀ।
ਹਾਂ ਨਾ, ਬਸ ਉਹ 'ਚ ਛੋੜ ਆਪਦੀ ਮਰਜ਼ੀ ਕਰਾਂਗੇ।
ਤੇ ਆਹ ਜਿਹੜੀ ਜੇ?
ਆਹ ਜਿਹੜੀ ਹਰਪ੍ਰੀਤ ਜੀ, ਇਹ 20 ਦਿਨ ਲੈ ਜੇ, 20 ਦਿਨ ਤਰੀਕ ਤੋਂ ਪਏ ਆ। ਉਹ ਬੰਦੇ ਕਹਿੰਦੇ ਵੀ 20 ਦਿਨ ਤਰੀਕ ਤੋਂ ਜਿਹੜੇ ਪਏ ਆ, ਪਰ ਆਪਾਂ ਮਹੀਨਾ ਕਵਾਂਗੇ, ਮਹੀਨੇ ਤੋਂ ਜਿਹੜੇ ਦਿਨ ਉੱਪਰ ਖੜੂਗੀ ਉਹਦੀ ਅਸੀਂ ਜ਼ਿੰਮੇਵਾਰੀ ਦੇਵਾਂਗੇ।
ਹਾਂਜੀ। ਅੱਛਾ।
ਇਹ 20,000 ਦੀ ਬਸ ਗਾਂ ਦੇ ਦੇਣੀ, 20,000 ਦੀ ਅਸੀਂ ਕੱਟੀ ਆ ਸੌਦੇ ਵੱਟੇ 'ਚ ਤੇ 20,000 ਦੀ ਦੇ ਦੇਣੀ ਆ ਬਸ।
ਅੱਛਾ।
ਠੀਕ ਹੈ ਜੀ।
ਅੱਛਾ।
ਇਹ ਗਾਈ ਅਸੀਂ ਪਾਈ ਵੱਡੀ ਗਾਈ 'ਚ, 20,000 ਰੁਪਏ ਦੀ ਕੱਟੀ ਤੇ 20 ਦੀ ਦੇ ਦਾਂਗੇ।
ਅੱਛਾ।
ਦੁੱਧ ਇਹਨੇ 15-16 ਕਿਲੋ ਪਹਿਲਾਂ ਨੇ ਦਿੱਤਾ, ਹੁਣ ਦੂਜੇ ਸੂਏ ਨੇ ਸੂਣਾ ਤੇ ਕੱਦ ਬੁੱਤ ਵੇਖ ਲਓ ਇਹਦਾ ਕਿੱਡਾ।
ਐਰਕੇ ਕਿੰਨਾ ਕੁ ਕਰੀ ਜਾਊਗੀ? ਐਰਕੇ ਕਿੰਨਾ ਕੁ ਦੁੱਧ ਕਰੀ ਜਾਊ?
ਦੁੱਧ ਇਹਨਾਂ 15 ਕਿਲੋ, 15 ਕਿਲੋ ਦੀ ਅਸੀਂ ਗਰੰਟੀ ਦਾਂਗੇ ਇਹਦੀ।
ਇਹ ਆ ਵੀ ਬਾਕੀ ਕੋਈ ਵੀਰ ਜਿਹਨੇ ਸਾਂਭਣੀ ਆ ਉਹ ਖੜੇ।
ਇਹ ਹੁਣ ਅਸੀਂ ਸਿਰਫ ਆਪਣੀ ਰਕਮ ਹੀ ਜਿਹੜੀ ਪੂਰੀ ਕਰਨੀ ਜਿਹੜੀ ਅਸੀਂ ਕੱਢੀ ਆ। ਇਹ ਕੋਈ ਮਹੀਨਾ ਸਾਂਭ ਲਊਗਾ ਤੇ ਤੁਹਾਨੂੰ ਪਤਾ ਵੀ ਗਾਂ ਕਿੰਨੇ ਦੀ ਬਣ ਜਾਣੀ ਆ।
ਕੱਦ ਕਾਠ ਉਤਰਾ ਚੰਗਾ। ਮਹੀਨਾ ਲੈ ਜੇ, ਡੇਢ ਲੈ ਜੇ, ਵੱਧ ਲੈ ਜੇ, ਘੱਟ ਲੈ ਜੇ, ਉਹ ਆਪਣੇ ਤੁਹਾਡੇ ਤੇ ਆ।
ਹਾਂ, ਮਹੀਨੇ ਦਾ ਅਸੀਂ ਮਹੀਨੇ ਤੋਂ ਵੱਧ ਜਿਹੜੇ ਦਿਨ ਖੜੂ ਉਹਦੇ ਅਸੀਂ ਜ਼ਿੰਮੇਵਾਰ ਹੋਵਾਂਗੇ।
ਹੂੰ। ਤੇ ਬਾਕੀ ਕੋਈ ਵੀਰ ਆਪਣੀ ਇਹ ਆ ਵੀ ਸਾਂਭਣ ਵਾਲਾ ਖੜੇ, ਚੰਗੀ ਤਿਆਰ ਹੋ ਜਾਊਗੀ। ਜਿਹੜੇ ਹੁੰਦੇ ਆ ਵੀ ਚਲੋ ਅਸੀਂ ਸਾਂਭ ਕੇ ਤਿਆਰ ਕਰਕੇ ਵੇਚਣੇ।
ਕੱਦ ਵਜਨ ਵੇਖ ਲਓ ਇਹਦਾ ਕਿੰਨਾ, weight ਕਿੰਨਾ ਇਹਦਾ।
ਕੱਦ ਵਜਨ ਜਿਹੜਾ ਇਹਦਾ ਪੂਰਾ ਆ, ਇਹ ਬਿਲਕੁਲ ਇਹ ਆਹੀ ਗਾਂ ਜਿੱਡੀ ਆ। ਇੱਕ ਵਾਰੀ ਆਹ ਥਣ ਥੁਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਇੱਕ ਵਾਰੀ ਚਲੋ ਆਪਣਾ ਕੋਈ ਵੀਰ ਆਪਣੀ ਪਾਸ ਕਰਕੇ ਖੜੇ ਹਨਾ ਆਣ ਕੇ, ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਹਨਾ।
ਹਾਂ, ਇੱਥੇ ਆਣ ਕੇ ਵੇਖ ਕੇ ਖੜੇ, ਕੋਈ ਗੱਲ ਨਹੀਂ, ਥਣਾ ਦੀ ਆਪਣੀ ਗਰੰਟੀ ਹੋਊਗੀ। ਜਿਸ ਤਰ੍ਹਾਂ ਮਰਜ਼ੀ ਵੀਰ ਜੀ ਦੋ ਟਾਈਮ ਵੇਖੋ, ਇਹ ਹੈਗੇ ਵਾ ਭਰਿਆ ਰੁਪਏ ਦੇ ਖੱਲੜ।
ਹਾਂਜੀ।
ਠੀਕ ਹੈ ਜੀ। ਇਹਨਾਂ ਕਰਮਾਂ ਵਾਲੀਆਂ ਨੇ ਸਾਰਾ ਕੁਝ ਦੇਣਾ, ਜੇ ਨੁਕਸਾਨ ਇਹਨਾਂ ਤੋਂ ਸਿਰੋਂ ਹੁੰਦਾ ਤੇ ਸਾਨੂੰ ਨਫਾ ਵੀ ਇਹਨਾਂ ਨੇ ਦੇਣਾ। ਤੇ ਬਾਕੀ ਇਹ ਆ ਵੀ ਇਹ ਸੂਈਆਂ ਜਿਹੜੀਆਂ ਨੇ ਉਹ ਆਪਣੀਆਂ ਦੋ ਦੋ ਟਾਈਮ ਚੋ ਲੈਣ ਮੇਰਾ ਭਰਾ, ਜਿਹੜੀ ਕੋਈ ਗੱਭਣ ਗਾਂ ਉਹਦੀ ਕੋਈ ਤਸੱਲੀ ਕਰ ਲੇ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਬਾਕੀ ਜਿਹੜਾ ਕੋਈ ਇੱਥੇ ਨਹੀਂ ਆਣ ਕੇ ਸਾਡੀ ਗਰੰਟੀ ਤੇ ਖੜਦਾ ਉਹਦੇ ਤੇ ਹੱਕਦਾਰ ਆ, ਤੇ ਜਿਹੜਾ ਵੀਰ ਮੇਰਾ ਚੋ ਕੇ ਦੋ ਟਾਈਮ ਖੜਦਾ ਉਹਦੇ ਨਹੀਂ ਕੋਈ ਹੱਕਦਾਰ ਹੈਗੇ।
ਪਾਸ ਕਰਕੇ ਲੈ। ਹਾਂਜੀ ਹਾਂ। ਠੀਕ ਹੈ ਜੀ।
ਬਾਕੀ ਪਿੰਡ ਆਪਣਾ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਜਿਹੜੀ ਅੰਮ੍ਰਿਤਸਰ ਹੈ। ਫੋਨ ਨੰਬਰ 98761 ਤੇ 63293। WhatsApp ਇਸੇ ਨੰਬਰ ਤੇ, Google Pay ਵੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਜਿਹੜੀ ਗੱਭਣ ਆ ਉਹ ਵੀ ਆਪਣੀ ਪਾਸ ਕਰਕੇ ਖੜੋ, ਜਿਹੜੀ ਤੋਕੜ ਗੱਭਣ ਆ ਉਹ ਚੱਕ ਪਾਸ ਜ਼ਰੂਰ ਜ਼ਰੂਰ ਕਰਵਾ ਲਓ ਜਾ ਕੇ, ਪ੍ਰੋਪਰ ਪਤਾ ਲੱਗ ਜਾਂਦਾ। ਇਹਦੇ ਜਿਹੜੀਆਂ ਸੂਈਆਂ ਦੋ ਟਾਈਮ ਚਵਾਈ ਕਰਕੇ ਖੜੇ।
ਇੱਕ ਹਰਪ੍ਰੀਤ ਜੀ ਆਪਣੀ ਇੱਥੇ ਦੂਜਾ ਲੋਕੇਸ਼ਨ ਵੀ, ਆਪਣੀ ਕੋਈ ਲੋਕੇਸ਼ਨ ਭਰੇ ਨਾ ਮੈਪ ਤੇ, ਮਲਵਈ ਡੇਅਰੀ ਫਾਰਮ ਪਿੰਡ ਜਸਰਾਉਰ ਪਾ ਕੇ ਤੇ ਆਪਣੀ ਹਵੇਲੀ ਸਿੱਧੀ ਲੋਕੇਸ਼ਨ ਲੈ ਕੇ ਆਊਗੀ।
ਹਾਂਜੀ। ਅੱਛਾ। ਸਿੱਧੇ ਹਵੇਲੀ 'ਚ ਹੀ ਆ ਜਾਊਗਾ ਹਨਾ, ਮਲਵਈ ਡੇਅਰੀ ਫਾਰਮ ਭਰ ਲਏ ਕੋਈ।
ਹਾਂਜੀ, ਲੋਕੇਸ਼ਨ ਚੱਲਦੀ ਹੈ। ਹਾਂਜੀ।